ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਛੇ ਹੀਫਰ ਵਹਿੜਾਂ ਦਿਖਾ ਦਿਆਂਗੇ ਬਈ। ਤੇ ਜਿਹੜੀ ਵੀਡੀਓ ਬਣਾਈ ਹੈ, ਪਿੰਡ ਵੀਰ ਦਾ ਹੈਗਾ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ। ਇਧਰੋਂ ਆ ਕੇ ਫਤਿਹਗੜ੍ਹ ਸੰਨਾ ਵੀ ਨੇੜੇ ਰਹਿ ਜਾਂਦਾ। ਇਧਰੋਂ ਆ ਕੇ ਤਾਂ ਬਾਈ ਨੂੰ ਜਿਵੇਂ ਘੁਣਸ ਪਿੰਡ ਹੋ ਗਿਆ, ਬਰਨਾਲਾ ਪਿੰਡ, ਅ, ਬਰਨਾਲਾ ਸ਼ਹਿਰ ਬਈ, ਇਹ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲੀ ਕਰਨਾ।
ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਠੀਕ ਹੈ।
ਹਾਂ ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈਗਾ। ਤੇ-
ਆ ਬੱਚੀ ਆ ਗਈ ਬਈ, ਦੋ ਦੰਦ ਦੇ ਕਲਮੀਟ ਕਰਕੇ ਚੌ ਦੀਆਂ ਨੇ ਕੰਨੀਆਂ ਚੱਕ ਲੀਆਂ।
ਹੂੰ
ਇਹਦੇ ਅਜੇ ਬੱਤੀ ਤੇਤੀ ਦਿਨ ਹੋ ਗਏ ਸੀਮਨ ਲੱਗੇ ਨੂੰ ਯਾਰ।
ਠੀਕ ਹੈ।
ਬਰੀਡ ਦਿਖਾਈ ਲੈ।
ਬਰੀਡ ਤਾਂ ਬਾਈ ਬਾਲੀ ਆ।
ਬਰੀਡ ਤਾਂ ਬਾਈ ਲੱਖ ਵਾਲੀ ਨੂੰ ਵੀ ਮਾਰ ਪਾਉਂਦੀ ਆ ਬੋਦੀ।
ਸਹੀ ਗੱਲ ਆ, ਬਾਲੀ ਕਮਾਲ ਦੀ ਬੋਦੀ ਆ ਨਾ।
ਜਿਹਨੂੰ ਕਹਿੰਦਾ ਕਹਿੰਦਾ ਬੋਦੀ।
ਚਮਕਦਾ ਮੱਕਾ ਪੂਰੀ ਹੈ ਨਾ।
ਜਮਾ ਐ ਵੱਡੇ ਬਈ।
ਸਹੀ ਗੱਲ ਆ। ਤੇ ਮੁੱਲ ਬਾਈ ਕਹਿੰਦਾ ਬਾਈ ਜੇ ਤਾਂ ਕੋਈ ਇਕੱਠੀਆਂ ਲਊਗਾ ਤਾਂ ਆਪਾਂ ਸਾਰੀਆਂ ਬੱਸੀਆਂ ਅਠਾਹਠ ਹਜ਼ਾਰ ਰੁਪਇਆ ਦੇ ਦਿਆਂਗੇ।
ਹੇ ਪੱਧਰ ਆ। ਜੇ ਕੱਲੀ ਕੱਲੀ ਦੱਸ ਇਹਦਾ ਕੱਲੀ ਦਾ ਹੈਗਾ ਵੀਹ ਹਜ਼ਾਰ ਰੁਪਿਆ।
ਦੋ ਘੱਟ ਸੱਤਰ ਦੀ। ਹੂੰ ਹੂੰ
ਇਹਦਾ ਵੀ ਵੀਹ ਆ। ਇਹਦਾ ਤੇਰਾਂ ਹਜ਼ਾਰ ਹੈਗਾ।
ਹੂੰ
ਆਹ ਜੋੜੀ ਦਾ ਹੈਗਾ ਸਤਾਈ ਹਜ਼ਾਰ ਰੁਪਿਆ।
ਹੂੰ
ਇਹਦਾ ਪਚਾਨਵੇਂ ਸੌ ਰੁਪਿਆ, ਪੱਚੀ ਦੀ ਜੋੜੀ ਦੇ ਦਾਂਗੇ।
ਪੱਚੀ ਦੀ ਜੋੜੀ।
ਹੋਰ ਵੀ ਕਰ ਦਾਂਗੇ ਮਾਨਤਾ।
ਲੈ ਬੱਚਾ ਆਪਾਂ ਦਿਖਾਈਏ ਮਾੜਾ ਜਿਹਾ।
ਹਾਂ।
ਨਗੀਨਾ ਪੀਸ ਦਿਖਾਈ ਐਂ ਫੇਸ ਦਿਖਾਇਆ ਇਹਦਾ ਮਾੜਾ ਜਿਹਾ।
ਹਾਂ।
ਲੈ ਬਈ, ਡਾਇਮੰਡ ਪੀਸ ਬੱਚਾ, ਬਹੁਤ ਸੋਹਣਾ ਬੱਚਾ ਆ ਗਿਆ।
ਦਿਖਾ।
ਤੇ ਮੋਬਾਈਲ ਨੰਬਰ ਕਰਨੇ ਇੱਕ ਵਾਰੀ ਹੋਰ ਬੋਲ ਦੇ।
ਮੋਬਾਈਲ ਨੰਬਰ ਨੱਬੇ ਚਾਰ ਪੰਦਰਾਂ ਬਈ ਤਰੇਹਠ ਇੱਕ ਸਤਾਰਾਂ।
ਠੀਕ ਆ।
ਹਾਂ ਬਈ।
ਬਾਈ ਕਹਿੰਦਾ ਜੇ ਅਠਾਹਠ ਚ ਸਾਰੀਆਂ ਇਕੱਠੀਆਂ ਦੇਵਾਂਗੇ ਤੇ ਕਿਰਾਇਆ ਵੀ ਫ੍ਰੀ ਆ ਸਾਰੇ ਦਾ।
ਹਾਂ, ਪੰਜਾਹ ਕਿਲੋ ਪੰਜਾਹ ਕਿਲੋ ਆਉਣ, ਪੰਜਾਹ ਕਿਲੋ ਜਾਣ।
ਠੀਕ ਹੈ ਬਾਈ।
ਹਾਂ ਬਈ।